ਦੀਆਂ ਬਹੁਤ ਸਾਰੀਆਂ ਗੱਲਾਂ ਨੂੰ ਉਹ ਆਪਣੀਆਂ ਰਮਜ਼ਾਂ ਦੇ ਵਿੱਚ ਸਮਝਾ ਗਿਆ। ਵੀਰ ਜੀ ਜਸਬੀਰ ਸਿੰਘ ਖੰਡੂਰ ਬੈਠੇ ਨੇ। ਮੈਂ ਵੇਖਦਾ ਕਿ 25 ਤੇ 26 ਜਨਵਰੀ ਦੇ ਵਰਤਾਰੇ ਤੋਂ ਬਹੁਤ ਬਹੁਤ ਸਾਰੇ ਐਸੇ ਚਿਹਰੇ ਨੇ ਜਿਹੜੇ ਮੀਡੀਆ ਦੇ ਵਿੱਚ ਨਹੀਂ ਆਏ। ਪਰ ਜਿੰਨਾ ਉਦੋਂ ਸਾਡੀ ਦਿੱਲੀ ਦੇ ਵਿੱਚ ਮਦਦ ਬਹੁਤ ਕੀਤੀ। ਬਹੁਤ ਜ਼ਿਆਦਾ ਮਦਦ ਆਪਣੇ ਜਥੇਬੰਦਕਦਾਰਿਆਂ ਤੋਂ ਉੱਪਰ ਉੱਠ ਕੇ ਉਹਨਾਂ ਨੇ ਮਦਦ ਕੀਤੀ। ਕੁਝ ਥੜੇ ਹੋਏ ਨੇ ਮੈਂ ਉੱਥੋਂ ਗੱਲ ਸ਼ੁਰੂ ਕਰਦਾ। ਅੱਜ ਮੇਰਾ ਖਿਆਲ ਦੀ ਸਿੱਧੂ ਨੂੰ ਸਾਡੇ ਤੋਂ ਵਿਛੜਿਆ ਕੋਈ 1100 ਦਿਨ ਹੋ ਗਿਆ ਹੋਣਾ ਤੇ ਉਹ ਦਿਨ ਦੀ ਗੱਲ ਹੈ 3 ਕ ਮਹੀਨੇ ਹੋਏ ਨੇ ਇਹ ਕਿਸੇ ਤਰ੍ਹਾਂ ਸਟੇਜ ਦੇ ਉੱਪਰ ਕੋਈ ਕਿਸਾਨ ਆਗੂ ਵੀਰ ਸਾਡੇ ਸਥਾਨਕ ਪੱਦਰ ਦੇ ਉੱਪਰ ਗੱਲ ਕਰਕੇ ਉਤਰੇ ਤੇ ਮੈਂ ਸਟੇਜ ਤੇ ਚੜ ਰਿਹਾ ਸੀ ਤੇ ਚੜਦਿਆਂ ਮੇਰੀ ਬਾਹ ਫੜ ਕੇ ਗੱਲ ਕਹਿੰਦੇ ਕਹਿੰਦੇ ਯਾਰ ਦੀਪ ਠੀਕ ਹੀ ਕਹਿੰਦਾ ਸੀ ਔਰ ਉਹ ਆਗੂ ਸੀ ਜਿਹੜੇ 26 ਜਨਵਰੀ ਤੋਂ ਬਾਅਦ ਸਾਡੇ ਨਾਲ ਬਹੁਤ ਬੈਸੇ ਸੀ মিডিਆ 'ਚ ਵੀ ਬਿਆਨ ਦੇ ਦਿੱਤੇ ਸੰਘਰਸ਼ ਦਾ ਬੇੜਾ ਗਰ ਕਰਦਾ ਦਾ ਇਹ ਕਰ ਦਿੱਤਾ ਔਰ ਸਾਡੇ ਜਦੋਂ ਨੂਰ ਦੀਨ ਇਸ ਰਾਹ ਦੇ ਕੋਲ ਗਰਜਾ ਸਿੰਘ ਤੇ ਬੋਤਾ ਸਿੰਘ ਨੇ ਖਾਲਸਾ ਜੀ ਨਿਸ਼ਾਨ ਸਾਹਿਬ ਚੁਲਾਇਆ ਉਹ ਕੋਈ ਪੰਜਾਬ ਦੇ ਕਬਜ਼ੇ ਦੀ ਗੱਲ ਨਹੀਂ ਸੀ ਉਹ ਸੰਕੇਤ ਸੀ ਕਿ ਸਾਡੀ ਹੋਂਦ ਹੈਗੀ ਹੈ ਅਸੀਂ ਰਜਿਸਟ ਕਰਦੇ ਹਾਂ ਅਸੀਂ ਖਤਮ ਨਹੀਂ ਹੋਏ ਅਸੀਂ ਆਪਣੀ ਹੋਂਦ ਨੂੰ ਦਰਸਾਉਣਾ ਚਾਹੁੰਦੇ ਹਾਂ ਸੋ ਕਈ ਵਾਰ ਕੁਝ ਮੌਕਿਆਂ ਦੇ ਉੱਪਰ ਲਏ ਗਏ ਫੈਸਲੇ ਕੇਵਲ ਕਬਜ਼ੇ ਦੀ ਜਾਂ ਰਾਜ ਸੱਤਾ ਦੀ ਭਾਵਨਾ ਨਹੀਂ ਚੁ ਪੈਦਾ ਨਹੀਂ ਹੁੰਦੇ ਉਹ ਕੇਵਲ ਇਹ ਹੁੰਦਾ ਹੈ ਕਿ ਤੁਸੀਂ ਇਤਿਹਾਸ ਦੇ ਵਿੱਚ ਆਪਣੀ ਹੋਣ ਦਰਸਾਉਣੀ ਹੈ ਤੇ ਹੋਣ ਦੀ ਕਿਵੇਂ ਦੀ ਦਰਸਾ ਦਿੱਤੀ ਗਈ ਅੱਜ ਤੁਸੀਂ ਲਾਲ ਕਿਲਾ ਸੱਚ ਕਿਲੋ ਸੋਸ਼ਲ ਮੀਡੀਆ ਦੇ ਉੱਪਰ ਕਿਸੇ ਵੈਬਸਾਈਟ ਤੇ ਚਲੇ ਜਾਓ ਉਹਦੇ ਵਿੱਚ ਇੱਕ ਐਂਟਰੀ ਦਰਜ ਮਿਲਦੀ ਹੈ ਕਿ ਇਸ ਤਰੀਕ ਨੂੰ ਇਸ ਸਾਲ 26 ਜਨਵਰੀ ਨੂੰ ਦੀਪ ਸਿੰਘ ਸਿੱਧੂ ਨੇ ਉਸ ਮੁੱਕੇ ਸਿੱਖਾਂ ਦੀ ਨੁਮਾਇੰਦਗੀ ਕਰਦਿਆਂ ਨਿਸ਼ਾਨ ਸਭ ਚਲਾ ਦਿੱਤਾ ਹਰ ਵੈਬਸਾਈਟ ਦੇ ਉੱਪਰ ਤੁਹਾਨੂੰ ਇਹ ਮਿਲੇਗਾ ਸੋ ਇਸ ਸੰਕੇਤਕ ਪੱਦਰ ਦੇ ਉੱਪਰ ਆਪਣੀ ਹੋਂਦ ਨੂੰ ਦਰਸਾਉਣ ਦੀਆਂ ਗੱਲਾਂ ਹੁੰਦੀਆਂ ਨੇ ਸੋ ਮੈਂ ਗੱਲ ਕਰ ਰਿਹਾ ਸੀ ਉਹ ਆਗੂ ਬੜਾ ਬੈਸਿਆ ਤੇ ਮੈਨੂੰ ਜਦੋਂ ਉਸਨੇ ਉੱਤਰ ਦੇ ਆਏ ਗੱਲ ਕਹੀ ਨਾ ਕਿ ਦੀਪ ਠੀਕ ਕਹਿੰਦਾ ਸੀ ਮੈਂ ਕਿਹਾ ਇਹ ਗੱਲ ਦੀਪ ਦੇ ਹੁੰਦਿਆਂ ਸਮਝੀ ਹੁੰਦੀ ਤਾਂ ਸ਼ਾਇਦ ਅੱਜ ਦੁਬਾਰਾ ਤੁਹਾਨੂੰ ਸੰਘਰਸ਼ ਤੇ ਨਾ ਬੈਣਾ ਪੈਂਦਾ ਸ਼ਹੀਦ ਅਜ ਨਾ ਬੈਣਾ ਪੈਂਦਾ ਮੈਂ ਉਹਨਾਂ ਦਾ ਹੱਥ ਫੜ ਲੈ ਮੈਂ ਕਿਹਾ ਸਰਦਾਰ ਜੀ ਵੀਰੇ ਇੱਕ ਗੱਲ ਸੁਣਿਓ ਜਦੋਂ ਅਸੀਂ ਅੱਜ ਇਹ ਗੱਲ ਕਹਿੰਦੇ ਨਾ ਕਿ ਦੀਪ ਉਦੋਂ ਠੀਕ ਕੇਂਦਰ ਸੀ ਇਹਦਾ ਮਤਲਬ ਅਸੀਂ ਉਦੋਂ ਦਾ ਨਹੀਂ ਖੜੇ ਮੈਂ ਕਿਹਾ ਪੰਚਤੰਤਰ ਦੀ ਇੱਕ ਕਹਾਣੀ ਹੈ ਜੰਗਲ ਦੇ ਵਿੱਚ ਕਿਤੇ ਸ਼ੇਰ ਨੇ ਕੋਈ ਚੁਟਕਲਾ ਸੁਣਾ ਦਿੱਤਾ ਸਾਰੇ ਜਾਨਵਰਾਂ ਨੇ ਉਸ ਗੱਲ ਨੂੰ ਸੁਣਿਆ ਹੱਸ ਕੇ ਤੇ ਚਲੇ ਗਏ ਜਦੋਂ ਸਵੇਰੇ ਦਿਨ ਚੜ੍ਹੇ ਤੇ ਇੱਕ ਖੋਤਾ ਕੱਲਾ ਹੀ ਹੱਸਣ ਦਿਆ ਸੀ ਕਿਸੇ ਨੂੰ ਲਾ ਕੇ ਪੁੱਛਿਆ ਵੀ ਤੂੰ ਕਿਉਂ ਹੱਸਣ ਦਿਆ ਹੈ ਕਹਿੰਦਾ ਚੁਟਕਲੇ ਦੀ ਸਮਝ ਹੀ ਸਵੇਰੇ ਲੱਗੀ ਹੈ ਸੋ ਕਹਿਣ ਤੋਂ ਭਾਵੇਂ ਕਿ ਜਦੋਂ ਅਸੀਂ ਕਹਿੰਨੇ ਹੈ ਕਿ ਅਸੀਂ ਦੀਪ ਨੂੰ ਜੀਉਂਦਿਆਂ ਸਮਝ ਨਹੀਂ ਸਕੇ ਇਹਦਾ ਮਤਲਬ ਸਾਡੇ ਵਿੱਚ ਸਹੀ ਤੌਰ ਤੇ ਸਮੂਹਿਕ ਚੇਤਨਤਾ ਦੇ ਰੂਪ ਤੇ ਅਜੇ ਸਾਡੇ ਕੋਲ ਉਸ ਸੋਝੀ ਦੀ ਘਾਟ ਹੈ ਕਿ ਜਦੋਂ ਕੋਈ ਵੀ ਆਗੂ ਕੌਮ ਦੀ ਹੋਣ ਦੀ ਗੱਲ ਕਰਦਾ ਹੈ ਪਾਤਸ਼ਾਹੀ ਦਾਅਵੇ ਦੀ ਗੱਲ ਕਰਦਾ ਹੈ ਨਿਆਰੀ ਹਸਤੀ ਦੀ ਗੱਲ ਕਰਦਾ ਹੈ ਉਦੋਂ ਅਸੀਂ ਉਸ ਗੱਲ ਤੋਂ ਦੂਰ ਰਹਿੰਨੇ ਆ ਤੇ ਦੀਪ ਨੇ ਜਿਸ ਤਰ੍ਹਾਂ ਦੇ ਨਾਲ ਨੌਜਵਾਨੀ ਦੇ ਵਿੱਚ ਇਸ ਪੇਸ਼ਕਾਰੀ ਨੂੰ ਪੰਜਾਬ ਦੀ ਹੋਣ ਦੀ ਗੱਲ ਨੂੰ ਪਾਛਾਈ ਦਾਵੇ ਦੀ ਗੱਲ ਨੂੰ ਜਿਸ ਤਰ੍ਹਾਂ ਉਹਨੇ ਨੌਜਵਾਨੀ ਦੇ ਮਨਾਂ ਦੇ ਉੱਪਰ ਉਕਰਿਆ ਅੱਜ ਸਵੇਰ ਦੀ ਗੱਲ ਹੈ ਸਰਦਾਰ ਅਜਮੇਰ ਸਿੰਘ ਹੁਣਾਂ ਨੇ ਵੀ ਆਉਣਾ ਸੀ ਇੱਕਦਮ ਤਬੀਅਤ ਉਹਨਾਂ ਦੀ ਖਰਾਬ ਹੋ ਗਈ ਹਾਜ਼ਰੀ ਨਾਲ ਲਵਾ ਸਕੇ ਤੇ ਅਸੀਂ ਇਸ ਬਾਰੇ ਗੱਲ ਕਰ ਰਹੇ ਸੀਗੇ ਕਿ ਸ਼ਾਇਦ ਬੜਾ ਲੰਬਾ ਸਮਾਂ ਹੋ ਗਿਆ ਸਾਨੂੰ ਸਟੇਜ ਦੇ ਉੱਪਰੋਂ ਪਾਛਾਈ ਦਾਵੇ ਦੀ ਗੱਲ ਕਰਦਿਆਂ ਲੰਬਾ ਸਮਾਂ ਹੋ ਗਿਆ ਸਾਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਗੱਲਾਂ ਨੂੰ ਕਰਦੇ ਹਾਂ ਪਰ ਸ਼ਾਇਦ ਅਸੀਂ ਲਿਖਣ ਵਾਲੇ ਤੇ ਬੋਲਣ ਵਾਲੇ ਨੌਜਵਾਨੀ ਦੇ ਚ ਉਸ ਗੱਲ ਨੂੰ ਉਸ ਪੱਧਰ ਤੇ ਲੈ ਕੇ ਨਾ ਜਾ ਸਕੇ ਜਿੰਨੇ ਥੋੜੇ ਸਮੇਂ ਦੇ ਵਿੱਚ ਤੇ ਥੋੜੇ ਸ਼ਬਦਾਂ ਦੇ ਵਿੱਚ ਦੀਪ ਨੇ ਨੌਜਵਾਨੀ ਦੇ ਮਨ ਦੇ ਅੰਦਰ ਇੱਕ ਚੇਤਨਤਾ ਨੂੰ ਪ੍ਰਗਟ ਕਰ ਦਿੱਤਾ ਔਰ ਸਭ ਤੋਂ ਅਹਿਮ ਗੱਲ ਸੀ ਕਿ ਜਿਹੜੀ ਸਾਡੇ ਸੰਘਰਸ਼ ਦੇ ਵਿੱਚ ਇੱਕ ਗੱਲ ਨੇ ਜਨਮ ਲੈ ਲਿਆ ਕਿ ਗੱਲ ਕੇਵਲ ਫਸਲਾਂ ਤੱਕ ਸੀਮਤ ਨਹੀਂ ਹੈ ਗੱਲ ਨਸਲਾਂ ਤੱਕ ਸੀਮਤ ਹੈ ਜਿਹੜੀ ਉਦੋਂ ਸਾਡੀ ਆਗੂ ਪ੍ਰਣਾਲੀ ਸਮਝ ਨਹੀਂ ਸਕੀ ਗੱਲ ਕੇਵਲ ਕਣਕ ਦੇ ਮੁੱਲ ਦੀ ਨਹੀਂ ਹੈ ਗੱਲ ਤੁਹਾਡੀ ਅਣਖ ਦੇ ਬੋਲਦੀ ਹੈ ਅਸੀਂ 18ਵੀਂ ਸਦੀ ਦੇ ਵਿੱਚ ਇਤਿਹਾਸ ਦੇ ਬਹੁਤ ਸਾਰੇ ਵਰਤਾਰੇ ਵੇਖਦੇ ਹਾਂ ਕਿਉਂਕਿ ਜੇਕਰ ਗੱਲ ਕੇਵਲ ਤੇ ਕੇਵਲ ਕਣਕ ਤੱਕ ਸੀਮਤ ਹੋਵੇ ਨਾ ਤੇ ਪਿੰਜਰੇ 'ਚ ਪਏ ਤੂਤੇ ਨੂੰ ਵੀ ਦਾਣੇ ਮਿਲ ਜਾਂਦੇ ਨੇ ਪਿੰਜਰੇ 'ਚ ਪਏ ਜਾਂ ਸਰਕਸ ਦੇ ਸ਼ੇਰ ਨੂੰ ਵੀ ਰੋਟੀ ਤੇ ਮਾਸ ਮਿਲ ਹੀ ਜਾਂਦਾ ਜੋ ਨਹੀਂ ਖਾਣਾ ਹੁੰਦਾ ਗੱਲ ਕੇਵਲ ਕਣਕ ਤੇ ਖੁਰਾਕ ਤੇ ਖਾਨ ਦੇ ਤੱਕ ਸੀਮਤ ਨਹੀਂ ਹੁੰਦੀ ਗੱਲ ਗੁਲਾਮੀ ਤੇ ਆਜ਼ਾਦੀ ਤੱਕ ਸੀਮਤ ਹੁੰਦੀ ਹੈ ਜਦੋਂ ਤੁਸੀਂ ਫਸਲ ਦੀ ਗੱਲ ਨੂੰ نسل ਨਾਲ ਜੋੜ ਕੇ ਵੇਖੋਗੇ ਫਿਰ ਵੇਖੋਗੇ ਕਿ ਪੰਜਾਬ ਨੂੰ ਬਰਬਾਦ ਕਿਵੇਂ ਕੀਤਾ ਜਾ ਰਿਹਾ ਆਰਥਿਕ ਤੌਰ ਤੇ ਲੱਕ ਕਿਵੇਂ ਤੋੜਿਆ ਜਾ ਰਿਹਾ ਜਦੋਂ ਕੇਵਲ ਕਣਕ ਤੱਕ ਜਾਂ ਕੇਵਲ ਫਸਲ ਤੱਕ ਸੋਚੋਗੇ نسل ਤੇ ਅਣਖ ਤੱਕ ਨਹੀਂ ਜਾਓਗੇ ਉਦੋਂ ਤੁਹਾਨੂੰ ਲੱਗੇਗਾ ਕੋਈ ਗੱਲ ਨਹੀਂ ਥੋੜੇ ਜਿਹਾ ਪੈਸੇ ਵੱਧ ਮਿਲ ਜਾਣ ਆਰਥਿਕ ਤੌਰ ਤੇ ਸਾਡਾ ਹੱਥ ਸੋਖਾ ਹੋ ਜਾਵੇ ਅਸੀਂ ਠੀਕ ਹੈ ਪਰ 18ਵੀਂ ਸਦੀ ਦੀਆਂ ਸਾਡੀਆਂ ਸੰਘਰਸ਼ ਦੀਆਂ ਤੰਦਾਂ ਦੇ ਵਿੱਚ ਐਸੇ ਬਹੁਤ ਸਾਰੇ ਅੰਛ ਪਏ ਨੇ ਜਿਹੜੀ ਲੜਾਈ ਨੇ ਸਾਨੂੰ ਫਸਲ ਤੇ ਨਸਲ ਦੀ ਸਮੇਲਤਾ ਨੂੰ ਦੱਸ ਦਿੱਤਾ ਦਸੰਬਰ 1726 ਦੇ ਵਿੱਚ ਸਿੱਖਾਂ ਦਾ 18ਵੀਂ ਸਦੀ ਦਾ ਪਹਿਲਾ ਸਰਬੱਤ ਖਾਲਸਾ ਹੁੰਦਾ ਹੈ ਉਹਦੇ ਕਾਰਨ ਕੀ ਸੀ ਭਾਈ ਤਾਰਾ ਸਿੰਘ ਵਾਂਨ ਦੀ ਸ਼ਹਾਦਤ ਤੇ ਭਾਈ ਤਾਰਾ ਸਿੰਘ ਵਾਂਨ ਦੀ ਸ਼ਹਾਦਤ ਤੇ ਕੌਮੀ ਹੋਣ ਦੀ ਗੱਲ ਕਰਦੀ ਹੈ ਨਸਲ ਦੀ ਗੱਲ ਕਰ ਰਹੀ ਹੈ ਤੇ ਕਿਤੇ ਨਾ ਕਿਤੇ ਉਹਦੀਆਂ ਤੰਦਾਂ ਜਿਹੜੀਆਂ ਨੇ ਫਸਲ ਦੇ ਨਾਲ ਵੀ ਜੁੜੀਆਂ ਨੇ ਘਰਿਆਲੇ ਪਿੰਡ ਦੇ ਪੱਟੀ ਦੇ ਕੋਲ ਪਿੰਡ ਹੈ ਉੱਥੋਂ ਦੇ ਨੇੜੇ ਦੇ ਰਹਿਣ ਵਾਲੇ ਕਿਸਾਨ ਭਾਈ ਮਾਲੀ ਸਿੰਘ ਹੋਣੀ ਉਹਨਾਂ ਦੇ ਖੇਤਾਂ ਦੇ ਵਿੱਚ ਘੋੜੀਆਂ ਛੱਡ ਦਿੱਤੀਆਂ ਚੌਧਰੀ ਹਰਸ ਹਾਏ ਨੇ ਤੇ ਜਦੋਂ ਉਹਨਾਂ ਨੇ ਇਹ ਕਿਹਾ ਕਿ ਸਾਡੀਆਂ ਫਸਲਾਂ ਨੂੰ ਖਰਾਬ ਕਰਦੀਆਂ ਨੇ ਤੁਹਾਡੀਆਂ ਖੁੱਲੀਆਂ ਹੋਈਆਂ ਘੋੜੀਆਂ ਤੇ ਉਹਨੇ ਕਿਹਾ ਘੋੜੀਆਂ ਉਦਣ ਬੰਨੂਗਾ ਜਿੱਦਨ ਮੈਂ ਤੁਹਾਡੀ ਕੇਸਾਂ ਦੇ ਰਸੇ ਵਟੂਗਾ ਤੁਹਾਡੇ ਕੇਸ ਮੁੰਨ ਕੇ ਰਸੇ ਵਟ ਕੇ ਰस्सियां ਬਣਾ ਕੇ ਘੋੜੀਆਂ ਨੂੰ ਪਾ ਦੇਵਾਂਗਾ ਫਿਰ ਮੈਂ ਵੱਲ ਲਵਾਵਾਂਗਾ ਹੁਣ ਗੱਲ ਜਦੋਂ ਹੋਈ ਸੀ ਫਸਲ ਤੋਂ ਗੱਲ ਖਰਾਬ ਹੋ ਰਹੀ ਹੈ ਤੇ ਜਦੋਂ ਗੱਲ ਕੇਸਾਂ ਤੇ ਆ ਜਾਏ ਫਿਰ ਗੱਲ ਨਸਲ ਤੇ ਆ ਜਾਂਦੀ ਹੈ ਉਹਨਾਂ ਨੇ ਉਸੇ ਵੇਲੇ ਸਰਦਾਰ ਅਮਰ ਸਿੰਘ ਤੇ ਬਘੇੜਾ ਸਿੰਘ ਪੁੱਸੇ ਪਿੰਡ ਦੇ ਰਹਿਣ ਵਾਲੇ ਸੀ ਉਹਨਾਂ ਦੇ ਨਾਲ ਸੰਪਰਕ ਕੀਤਾ ਉਹਨਾਂ ਨੇ ਉਹਦੇ ਤਵੇਲੇ ਦੇ ਵਿੱਚੋਂ ਘੋੜੀਆਂ ਚੋਰੀ ਕੀਤੀਆਂ ਤੇ ਮਾਲਵੇ ਦੇ ਵਿੱਚ ਜਾ ਕੇ ਮਹਾਰਾਜਾ ਆਲਾ ਸਿੰਘ ਦੇ ਕੋਲ ਵੇਚ ਦਿੱਤੀਆਂ ਜਿੰਨੇ ਪੈਸੇ ਮਿਲੇ ਲਿਆ ਕੇ ਲੰਗਰ ਦੇ ਵਿੱਚ ਰਸਤਪਾਤ ਦੀ ਭਾਈ ਤਾਰਾ ਸਿੰਘ ਵਾਂ ਦੇ ਬਾੜੇ ਦੇ ਵਿੱਚ ਜਦੋਂ ਹਕੂਮਤ ਨੂੰ ਇਸ ਗੱਲ ਦਾ ਪਤਾ ਲੱਗਾ ਪਹਿਲਾਂ ਪੱਟੀ ਦਾ ਹਾਕ ਜਾਫਰ ਬੇਗ ਆਇਆ ਉਹਦਾ ਭਤੀਜਾ ਹਿੰਮਤ ਬੇਗ ਮਾਰਿਆ ਗਿਆ ਉਸ ਤੋਂ ਬਾਅਦ ਲਾਹੌਰ ਤੋਂ ਆਏ ਨੇ ਮੋਮਨ ਖਾਨ ਤੇ ਤਕੀ ਬੇਗ ਜਦੋਂ ਭਾਈ ਤਾਰਾ ਸਿੰਘ ਵਾਂ ਸਿਰਫ ਕਿੰਨੇ ਆਦਮੀ ਸੀ ਜੁੱਜਣ ਵਾਲੇ 22 ਪਰ ਗੱਲ ਹੋਣ ਦੀ ਸੀ ਸ਼ੁਰੂ ਫਸਲ ਤੋਂ ਹੋਈ ਸੀ ਗੱਲ ਨਸਲ ਤੇ ਆ ਗਈ ਸੀ ਕਣਕ ਖਰਾਬ ਤੋਂ ਗੱਲ ਹੋਈ ਸੀ ਕੌਮੀ ਅਣਖ ਤੇ ਆ ਗਈ ਸੀ ਕਿਉਂਕਿ ਅਣਖ ਨੂੰ ਵੰਗਾ ਰਿਆ ਗਿਆ ਸੀ ਉਹਨਾਂ ਨੇ ਆਖਰੀ ਵਾਰੀ ਜਦੋਂ ਜੰਗ ਦੇ ਵਿੱਚ ਜਾਣ ਤੋਂ ਪਹਿਲਾਂ ਹੁਕਮ ਲਿਆ ਹੁਕਮ ਆਇਆ ਜੋ ਕਹੋ ਕਾਲ ਤੇ ਭਾਜ ਕਰ ਬਾਚਿਓ ਤੋ ਕਹੋ ਕਹੇ ਕੁੰਟ ਕਹੋ ਕਤ ਭਾਜ ਜਾਈਏ ਭੀ ਜੇ ਮੌਤ ਤੋਂ ਭੱਜ ਕੇ ਬਚਿਆ ਜਾ ਸਕਦਾ ਹੈ ਤੇ ਫਿਰ ਦੱਸੋ ਕਿਹੜੀ ਦਿਸ਼ਾ ਚ ਭੱਜੀਏ ਤੇ ਇਹੀ ਗੱਲ ਆ ਜੇ ਸਾਡੇ ਸਾਹਮਣੇ ਦੇਸ਼ ਚ ਚਲੇ ਜੋ ਵਿਦੇਸ਼ ਚ ਚਲੇ ਜੋ ਜੇਕਰ ਕੌਮੀ ਗੈਰਤ ਨੂੰ ਛੱਡ ਦਿੱਤਾ ਪੰਜਾਬੀयत ਮੁੱਕ ਜਾਵੇਗੀ ਇਹ ਸਾਡਾ 18ਵੀਂ ਸਦੀ ਦੇ ਸਿੱਖਾਂ ਦਾ ਇਹ ਉਸ ਵੇਲੇ ਐਮ ਫੈਸਲਾ ਸੀ ਬੇਸ਼ੱਕ ਅਸੀਂ ਥੋੜੇ ਹਾਂ ਕੁਝ ਇਤਿਹਾਸਕਾਰਾਂ ਨੇ 22 ਗਿਣਤੀ ਲਿਖੀ ਹੈ ਕੁਝ ਨੇ 24 ਲਿਖੀ ਹੈ ਜੰਗ ਲੜਨੀ ਸ਼ੁਰੂ ਕੀਤੀ ਪਹਿਲਾਂ ਜ਼ਾਫਰ ਬੇਗ ਨੂੰ ਹਰਾਇਆ ਉਸ ਦਾ ਭਤੀਜਾ ਹਿੰਮਤ ਬੇਗ ਮਾਰਿਆ ਗਿਆ ਫਿਰ ਤਕੀ ਬੇਗ ਤੇ ਮੋਮਨ ਖਾਨ ਆਏ ਤੇ ਜਦੋਂ ਦਵੰਦ ਜੁੱਦ ਦੋ ਸਿੰਘਾਂ ਦਾ ਆਪਸ ਦੇ ਵਿੱਚ ਜਦੋਂ ਇੱਕ ਸਿੰਘ ਦਾ ਜੁੱਦ ਹੋਇਆ ਦੁਸ਼ਮਣ ਦੇ ਨਾਲ ਉਹਦੇ ਸਾਹਮਣੇ ਸੀ ਤਕੀ ਬੇਗ ਤਕੀ ਬੇਗ ਨੇ ਆਪਣਾ ਸਾਰਾ ਸਰੀਰ ਲੋਹੇ ਚ ਮੜਿਆ ਹੋਇਆ ਸੀ ਭਾਈ ਤਾਰਾ ਸਿੰਘ ਵਾਂ ਲੜ ਰਹੇ ਸੀ ਪਰ ਪਤਾ ਨਹੀਂ ਸੀ ਲੱਗ ਰਿਹਾ ਵਾਰ ਕਿੱਥੇ ਕਰਾਂ ਜਦੋਂ ਪਿੱਛੋਂ ਨਾਰਾ ਤੇ ਤਕਦੀਰ ਲੱਗਾ ਤੇ ਉਹਨੇ ਆਪਣੀ ਮੂੰਹ ਦੇ ਵਿੱਚੋਂ ਅੱਲਾਹੁ ਅਕਬਰ ਕਿਹਾ ਤੇ ਇਹਨਾਂ ਨੇ ਵੇਖਿਆ ਕਿ ਮੂੰਹ ਖੁੱਲਿਆ ਮੂੰਹ ਚ ਬਰਸ਼ਾ ਮਾਰਿਆ ਤੇ ਮੂੰਹ ਚੋਂ ਖੂਨ ਦੀਆਂ ਘਰਾਲਾਂ ਵਗਦੀਆਂ ਘੋੜਾ ਭਜਾ ਕੇ ਪਿੱਛੇ ਨੂੰ ਭੱਜਣ ਲੱਗਾ ਮਮਨ ਖਾਨ ਕਹਿੰਦਾ ਕਹਿੰਦਾ ਜਦੋਂ ਮੂੰਹ ਚੋਂ ਪਾਣ ਵਾਂਗੂ ਲਾਲ ਖੂਨ ਵਗਦਾ ਵੇਖਿਆ ਕਹਿੰਦਾ ਤਕੀ ਬੇਗ ਪਾਣ ਚ ਵਾਰਿਆ ਕਿੱਥੋਂ ਖਾਦਾਈ ਕਹਿੰਦਾ ਜਾ ਕੇ ਲੈ ਲੈ ਤਾਰਾ ਸਿੰਘ ਵੰਡਦਾ ਪਿਆਈ ਇੱਕ ਬੀੜਾ ਤੂੰ ਵੀ ਲੈ ਲੈ ਸੋ ਇਹ ਸਾਡੀ ਪੰਖਧੀਆਂ ਗੱਲਾਂ ਸੀ ਇਹ ਸਾਡੀ ਹੋਣ ਦੀਆਂ ਗੱਲਾਂ ਸੀ ਦਰਅਸਲ ਅੱਜ ਮੈਂ 1 ਮਿੰਟ ਸਿਰਫ ਹੋਰ ਲਵਾਂਗਾ ਕਿ ਮੈਨੂੰ ਪਤਾ ਬਹੁਤ ਸਾਰੇ ਬੁਲਾ ਰਹੇ ਨੇ ਮੈਂ ਕਦੇ ਵਕਤ ਉੱਪਰ ਨਹੀਂ ਗਿਆ ਖੈਰ ਮੈਂ 12 ਮਿੰਟ ਬੋਲ ਗਿਆ ਵੈਸੇ ਤੇ ਸਮਾਪਤੀ ਕਰਨੀ ਚਾਹੀਦੀ 1 ਮਿੰਟ ਲਈਦਾ ਕਿ ਦੀਪ ਨੇ ਸਾਨੂੰ ਉਸ ਗੱਲ ਨੂੰ ਸਮਝਾਉਣ ਦਾ ਯਤਨ ਕੀਤਾ ਉਹਦੇ ਚ ਪਹਿਲੀ ਗੱਲ ਇਹ ਸੀ ਕਿ ਜੋ ਵੀ ਬੋਲਣਾ ਹੈ ਮਾਈਕ ਦੇ ਉੱਪਰ ਸੋਸ਼ਲ ਮੀਡੀਆ ਦੇ ਵਿੱਚ ਜਨਤਾ ਦੇ ਵਿੱਚ ਜਾਂ ਆਮਚਾਰ ਨੌਜਵਾਨਾਂ ਦੋਸਤਾਂ ਚ ਬਹਿ ਕੇ ਜ਼ਿੰਮੇਵਾਰੀ ਦੇ ਨਾਲ ਬੋਲਣਾ ਕੋਈ ਐਸੀ ਗੱਲ ਨਹੀਂ ਕਰਨੀ ਜਿਹੜੀ ਗੱਲ ਕੌਮੀ ਸਿਧਾਂਤਾਂ ਦੇ ਉੱਪਰ ਪੂਰੀ ਨਹੀਂ ਉਤਰਦੀ ਇਹ ਹਮੇਸ਼ਾ ਉਹਦੀ ਕਿਸੇ ਨਿੱਕੀ ਜੀ ਗੱਲ ਦੇ ਉੱਪਰ ਕਿਸੇ ਇਤਿਹਾਸ ਦੀ ਗੱਲ ਹੋਣੀ ਸਿੱਖ ਰਾਜਨੀਤੀ ਦੀ ਗੱਲ ਹੋਣੀ ਤੇ ਉਹਨੇ ਕਈ ਵਾਰੀ ਆਪਣੀ ਗੱਲ ਨੂੰ ਰੋਕ ਲੈਣਾ ਤੇ ਸਰਦਾਰ ਅਜਮੇਰ ਸਿੰਘ ਹੁਣਾਂ ਨੂੰ ਜਾਂ ਮੈਨੂੰ ਸੱਦ ਕੇ ਉੱਤੇ ਬਾਰ ਬਾਰ ਚਰਚਾ ਕਰਨੀ ਤੇ ਸਵਾਲ ਤੇ ਸਵਾਲ ਕਰਨੇ ਕਿ ਆਹ ਗੱਲ ਮੈਂ ਰੱਖਣੀ ਚਾਹੁੰਦਾ ਸੋ ਪਹਿਲੀ ਗੱਲ ਤਾਂ ਇਹ ਅਸੀਂ ਜੋ ਵੀ ਗੱਲ ਕਰੀਏ ਜ਼ਿੰਮੇਵਾਰੀ ਨਾ ਕਰੀਏ ਦੂਜੀ ਗੱਲ ਜਿਸ ਤਰ੍ਹਾਂ ਵੀਰ ਜੀ ਹੋਣਾ ਨੇ ਮਨਦੀਪ ਸਿੰਘ ਹੋਣਾ ਨੇ ਵੀ ਗੱਲ ਕੀਤੀ ਹੈ ਆਗੂ ਪ੍ਰਣਾਲੀ ਨੂੰ ਵਕਤ ਦੇ ਉੱਪਰ ਸਮਝਣ ਦਾ ਯਤਨ ਜ਼ਰੂਰ ਕਰੀਏ ਤੀਸਰੀ ਗੱਲ ਸੰਘਰਸ਼ ਨੂੰ ਸਮੂਹਿਕ ਚੇਤਨਤਾ ਦੇ ਵਿੱਚੋਂ ਪ੍ਰਗਟ ਕਰੀਏ ਜਿਵੇਂ ਅਸੀਂ ਅੱਜ ਕਹਿੰਨੇ ਆ ਕਿ ਜੇ ਅਸੀਂ ਦੀਪ ਨੂੰ ਜਿਉਂਦੇ ਜੀ ਸਮਝਿਆ ਹੁੰਦਾ ਜੇ ਕਿਸਾਨ ਆਗੂ ਕਹਿੰਦੇ ਨੇ ਅਸੀਂ ਸਮਝ ਨਹੀਂ ਸਕੇ ਦੀਪ ਠੀਕ ਕਹਿੰਦਾ ਸੀ ਤੇ ਸੱਚ ਜਾਣਿਓ ਅੱਜ ਵੀ ਜੇਕਰ ਸਾਡੇ 'ਚ ਸਮੂਹਿਕ ਚੇਤਨਤਾ ਹੋਵੇ ਤਾਂ ਕੱਲ ਨੂੰ ਤੁਹਾਨੂੰ ਇਹ ਨਾ ਕਹਿਣਾ ਪਵੇ ਵੀ ਯਾਰ ਅਸੀਂ ਇਕੱਠੇ ਹੁੰਦੇ ਤੇ ਸਾਡੇ ਡਿਬਰੂਗੜ੍ਹ ਵਾਲੇ ਵੀਰ ਵਾਪਸ ਆ ਸਕਦੇ ਸੀ ਸੋ ਜੋ ਫੈਸਲਾ ਲੈਣਾ ਹੁੰਦਾ ਸਮੂਹਿਕ ਚੇਤਨਤਾ ਦੇ ਵਿੱਚੋਂ ਸਿਆਣਪ ਦੇ ਨਾਲ ਸਮਝ ਦੇ ਨਾਲ ਸੰਜੀਦਗੀ ਨਾਲ ਲਿਆ ਕਰੋ ਕੇਵਲ ਫੋਕੇ ਨਾਰਿਆਂ ਦੇ ਵਿੱਚੋਂ ਕੁਝ ਨਹੀਂ ਹੋਣਾ ਸਾਨੂੰ ਜਨਤਕ ਤੌਰ ਦੇ ਉੱਪਰ ਲੋਕਾਂ 'ਚ ਵਿਚਰਨਾ ਪੈਣਾ ਤੇ ਮੈਂ ਇੱਕ ਗੱਲ ਹੋਰ ਵੀ ਦਵਾਂ ਅੱਜਕੱਲ ਕੇਵਲ ਏਕਤਾ ਦੀ ਗੱਲ ਮੰਚ ਤੱਕ ਸੀਮਤ ਨਹੀਂ ਰਹੇਗੀ ਸਾਨੂੰ ਲੋਕਾਂ 'ਚ ਵਿਚਰਨਾ ਪਵੇਗਾ ਸਬਸਿਆਵਾਂ ਕਿੱਥੇ ਨੇ ਕੋਈ ਸਾਡੇ ਤੋਂ ਦੂਰ ਕਿਉਂ ਹੈ ਜਦੋਂ ਤੱਕ ਅਸੀਂ ਇਸ ਗੱਲ ਨੂੰ ਨਹੀਂ ਸਮਝਾਂਗੇ ਉਹਨਾਂ ਚਿਰ ਇਹ ਕੇਵਲ ਸਾਡੀਆਂ ਮੰਚ ਦੇ ਉੱਪਰ ਕੀਤੀਆਂ ਗੱਲਾਂ ਰਹਿ ਜਾਣਗੀਆਂ ਜਮਿਨੀ ਤੌਰ ਤੇ ਵਿਚਰਨਾ ਪਵੇਗਾ ਸੰਗਤ ਜਾਣਾ ਪਵੇਗਾ ਸਮੱਸਿਆ ਸਾਡੀ ਕਿਤੇ ਨਹੀਂ ਹੈ ਕਿਤੇ ਨਾ ਕਿਤੇ ਮਨੁੱਖ ਦੀ ਥੋੜੀ ਜਿਹੀ ਕਿ ਸੁਖਮ ਜੀ ਹੋਮੇ ਹੁੰਦੀ ਹੈ ਜੀ ਮੈਨੂੰ ਪੁੱਛਿਆ ਨਹੀਂ ਜਾਂਦਾ ਕੋਈ ਗੱਲ ਨਹੀਂ ਅਸੀਂ ਉਹਨਾਂ ਨੂੰ ਵੱਡੇ ਤੌਰ ਦੇ ਉੱਪਰ ਅੱਗੇ ਲੈ ਕੇ ਆਈਏ ਤੁਸੀਂ ਦੀਪ ਦੇ ਵੇਲੇ ਜਿਹੜੇ ਚਿਹਰੇ ਅੱਜ ਤੁਸੀਂ ਵੇਖ ਰਹੇ ਹੋ ਉਹ ਚਿਹਰੇ ਸੀ ਜਿਹੜੇ ਪਹਿਲਾਂ ਕਿਤੇ ਆਗੂ ਪਰਾਲੇ 'ਚ ਆਏ ਨਹੀਂ ਸੀ ਦਾ ਕਾਰਨ ਕੀ ਸੀ ਦੀਪ ਨੇ ਹਰ ਇੱਕ ਨੂੰ ਝਟਾ ਦਿੱਤੀ ਸੋ ਉਸ ਜਗ੍ਹਾ ਨੂੰ ਅਸੀਂ ਵੀ ਦੇਣ ਦਾ ਯਤਨ ਕਰੀਏ ਅਸੀਂ ਨਾ ਸਮਝੀਏ ਕਿ ਮੈਂ ਬੁਲਾਰਾਂ ਤੇ ਮੈਂ ਹੀ ਬੋਲਣਾ ਅਸੀਂ ਉਹਨਾਂ ਨੌਜਵਾਨਾਂ ਵਾਸਤੇ ਜਗ੍ਹਾ ਛੱਡੀਏ ਜਿਹੜੇ ਸਾਡੇ ਤੋਂ ਬਾਅਦ ਬੋਲਣਾ ਚਾਹੁੰਦੇ ਨੇ ਕਿਸੇ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਹਮੇਸ਼ਾ ਦੀਪ ਦੇ ਨਾਲ ਰਿਹਾ ਹਾਂ ਪਰ ਜਿੱਥੇ ਉਹ ਬੋਲ ਰਿਹਾ ਹੁੰਦਾ ਸੀ ਮੈਂ ਕਦੀ ਨਹੀਂ ਬੋਲਿਆ ਉਹਨੇ ਕਈ ਵਾਰ ਮੈਨੂੰ ਕਹਿਣਾ ਜਾਣ ਬੁੱਝ ਕੇ ਸਰ ਤੁਸੀਂ ਨਹੀਂ ਬੋਲਦੇ ਤੇ ਮੈਂ ਉਹਨੂੰ ਇੱਕ ਗੱਲ ਕਹਿੰਦਾ ਸੀ ਦੀਪ ਮੇਰੀ ਕਹੀ ਗੱਲ ਨੂੰ ਜੇ 1000 ਬੰਦਾ ਸੁਣਦਾ ਤੇ ਤੇਰੀ ਕਹੀ ਗੱਲ ਨੂੰ 1 ਲੱਖ ਬੰਦਾ ਸੁਣਦਾ ਕਿਉਂਕਿ ਸਾਨੂੰ ਗੁਰਦੁਆਰਿਆਂ ਦੇ ਵਿੱਚ ਕੇਵਲ ਸਾਬਤ ਸੂਤ ਸਿੱਖਾਂ ਦੇ ਸੱਦਣਾ ਤੇ ਸੁਣਨਾ ਹੈ ਤੇ ਤੈਨੂੰ ਕੋਨੇ-ਮੁੰਨੇ ਸਿੱਖ ਕੇ ਸੱਦ ਕੇ ਸੁਣ ਕੇ ਜੇ ਸਿੱਖੀ ਚ ਆ ਰਹੇ ਨੇ ਤੇ ਮੈਂ ਸੋਚਦਾ ਕਿ ਸਾਡੇ ਕਹਿਣ ਦੇ ਨਾਲ ਉਹ ਗੱਲ ਤੇਰੇ ਮੂੰਹੋਂ ਜਾਵੇ ਤੇ ਜ਼ਿਆਦਾ ਵੱਡੀ ਗੱਲ ਹੈ ਸੋ ਅਸੀਂ ਆਪਣੇ ਵੀਰਾਂ ਨੂੰ ਜਗ੍ਹਾ ਦਈਏ ਸਪੇਸ ਦੇਣ ਦਾ ਯਤਨ ਕਰੀਏ ਅਸੀਂ ਹੁਣ ਇਸ ਸਟੇਜ ਨੂੰ ਛੱਡਣ ਦਾ ਯਤਨ ਕਰੀਏ ਅਸੀਂ ਬਹੁਤ ਚਿਰ ਬੋਲ ਚੁੱਕੇ ਹਾਂ 30 ਸਾਲ ਤੇ ਮੈਨੂੰ ਬੋਲਦੇ ਨੂੰ ਹੋ ਗਏ ਅਸੀਂ ਆਉਣ ਵਾਲੇ ਨੌਜਵਾਨਾਂ ਨੂੰ ਜਗ੍ਹਾ ਦਈਏ ਸੋ ਇੰਨੀਆਂ ਇੱਕ ਬੇਨਤੀਆਂ ਪ੍ਰਵਾਨ ਫਤੇ ਦੀ ਸਾਂਝ ਫਿਰ ਉਹੀ ਗੱਲ ਜਿਹੜੀ ਗੱਲ ਦੀ ਬਾਰ ਬਾਰ ਕਹਿੰਦਾ ਹੁੰਦਾ ਸੀ ਕਿ ਆਪਣੀ ਚੇਤਨਤਾ ਦੇ ਵਿੱਚ ਹੋਣ ਤੇ ਪਾ ਚਾਹੀਦਾ ਵੇਨੂੰ ਮਨਫੀ ਨਾ ਹੋਣ ਦਿਓ ਇੰਨੀ ਇੱਕ ਬੇਨਤੀ ਆ ਪ੍ਰਵਾਨ ਫਤੇ ਦੀ ਸਾਂਝ ਸਤਿਕਾਰ ਸਹਿਤ ਆਕਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸਤਿ ਸ੍ਰੀ ਅਕਾਲ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਹੁਣ ਮੈਂ ਬੇਨਤੀ ਕਰਾਂਗਾ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਤੋਂ ਪਹਿਲਾਂ 2 ਮਿੰਟ ਲਈ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਆਗੂ ਦਲੇਰ ਸਿੰਘ ਡੋਟ ਸਿਰਫ 2 ਮਿੰਟ ਉਸ ਤੋਂ ਬਾਅਦ ਭਾਈ ਸਰਬਜੀਤ ਸਿੰਘ ਖਾਲਸਾ ਮੈਂਬਰ ਪਾਰਲੀਮੈਂਟ ਤਿਆਰ ਰਹਿਣ 2 ਮਿੰਟ ਲਈ ਦਲੇਰ ਸਿੰਘ ਜੀ ਡੋਟ ਸੰਦੀਪ ਸਿੰਘ ਜੀ ਸਿੱਧੂ ਦੀ ਯਾਦ ਦੇ ਵਿੱਚ ਉਹਨਾਂ ਦਾ ਦਿਹਾੜਾ ਮਨਾ ਰਹੀ ਸਾਥ ਸ਼ਕਤ ਜੀ ਸਭ ਤੋਂ ਪਹਿਲਾਂ ਕੋਇਤਰ ਫਤਿਹ ਬਲਾਓ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੇ ਦਿਨ ਮੇਰਾ ਚੜਿਆ ਸੂਰਜ ਡੁੱਬਿਆ ਦੈਲੂ ਖਾਗੀ ਰਾਤ ਅੱਜ ਕੋਮ ਨੂੰ ਬਹੁਤ ਵੱਡਾ ਕਾਟਾ ਪਿਆ ਅੱਜ ਦੇ ਦਿਨ 1947 ਤੋਂ ਲੈ ਕੇ ਦਿੱਲੀ ਵੱਲੋਂ ਕੀਤੀਆਂ ਹੋਈਆਂ ਧੱਕੇਈਆਂ ਨੂੰ ਸਾਡੀ ਅਫ ਨੌਜਵਾਨੀ ਦੇ ਵਿੱਚ ਉਹਦੇ ਬੋਲ ਘਰ ਘਰ ਕੇ ਜਗਾ ਗਿਆ ਦੀਪ ਸਿੱਧੂ ਬਹੁਤ ਵੱਡਾ ਕਾਟਾ ਪਿਆ ਜਿਹੜੇ ਵੀ ਉਹਨੇ ਬੋਲ ਕਹੇ ਅੱਜ ਪੂਰੇ ਹੋ ਰਹੇ ਆ ਉਹਨੇ ਕਿਹਾ ਸੀ ਤਿੰਨ ਕਾਨੂੰਨਾਂ ਤੇ ਗੱਲ ਨਹੀਂ ਬਣਨੀ ਜੇ ਕਿੰ ਤਿੰਨ ਕਾਨੂੰਨ ਖੇਤੀ ਦੇ ਰੱਦ ਕਰ ਦਿੱਤੇ ਸਾਡੀ ਹੋਣੀ ਲੜਾਈ ਆ ਦੀਪ ਸਿੱਧੂ ਨੇ ਕਿਹਾ ਸੀ ਕਿ ਜਿਹੜਾ ਭਗਵੰਤ ਮਾਨ ਇਹ ਦੰਤ ਤੇ ਗੁੱਚਰ ਦੀ ਰੂਹ ਦੇ ਵਿੱਚ ਕਿ ਵਾਕਈ ਦੰਤ ਤੇ ਗੁੱਚਰ ਦੀ ਰੂਹ ਆ ਭਗਵੰਤ ਮਾਨ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਡਿਗੜੂਗੜ ਦੀ ਜੇਲਾ ਦੇ ਵਿੱਚ ਡੱਕਿਆ ਭਾਈ ਅਮਰਤਪਾਲ ਸਿੰਘ ਜੀ ਭਾਈ ਕਲਵੰਤ ਸਿੰਘ ਜੀ ਰਾਉ ਦੇ ਵਰਗੇ ਨੌਜਵਾਨਾਂ ਨੂੰ ਜੇਲਾ ਦੇ ਵਿੱਚ ਡੱਕਿਆ